ਗਨ ਕਲਚਰ ਹਾਵੀ ਹੋ ਰਿਹਾ ਹੈ, ਲਾ ਐਂਡ ਆਰਡਰ ਨੂੰ, ਸਿਚੁਏਸ਼ਨ ਨੂੰ ਮੇਨਟੇਨ ਕਰਨਾ ਪੁਲਿਸ ਲਈ ਵੱਡੀ ਚੁਣੌਤੀ ਦਾ ਸਬਬ ਬਣ ਗਿਆ।
ਪਿਛਲੇ ਦੋ ਸਾਲ ਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ ਕਿ ਹੇਟ ਸਪੀਚ ਦੇ ਚਾਲੀ ਮੁਕੱਦਮੇ ਦਰਜ ਕੀਤੇ ਜਾ ਚੁੱਕੇ ਆ। ਦੋ ਸੌ ਚੌਂਹਠ ਵਿਅਕਤੀਆਂ ਦੇ ਅਗੇਂਸਟ ਪਰਚੇ ਦਰਜ ਹੋਏ ਆ ਜਿਨ੍ਹਾਂ ਨੇ ਵੈਪਨ ਦਾ ਡਿਸਪਲੇ ਕੀਤਾ ਸੀਗਾ।
ਅੱਜ ਕੱਲ੍ਹ ਐਨਕਾਊਂਟਰ ਬਹੁਤ ਵੇਖਣ ਨੂੰ ਮਿਲ ਰਹੇ ਹੈ।
ਜਿਹੜਾ ਕੋਈ ਵਿਅਕਤੀ ਪੁਲਿਸ ਤੇ ਫਾਇਰਿੰਗ ਕਰੇਗਾ ਤਾਂ ਪੁਲਿਸ ਦਾ ਫਰਜ਼ ਹੈ ਕਿ ਆਪਣੀ ਸੈਲਫ ਡਿਫੈਂਸ ਦੇ ਵਿੱਚ ਆਪਣੇ ਆਪ ਨੂੰ ਸੇਵ ਕਰੇ। ਜਿਹੜੇ ਸਾਡੇ ਭੋਲੇ ਭਾਲੇ ਬੱਚੇ ਹੈ, ਇਹਨਾਂ ਨੂੰ ਵਰਗਲਾ ਕੇ ਗਲਤ ਪਾਸੇ ਨੂੰ ਤੋਰਦੇ ਨੇ ਔਰ ਇਹਨਾਂ ਦੇ ਖਿਲਾਫ ਵੀ ਅਸੀਂ ਇੰਟਰਪੋਲ ਰਾਹੀਂ ਔਰ ਗਵਰਨਮੈਂਟ ਆਫ ਇੰਡੀਆ ਰਾਹੀਂ ਇਹਨਾਂ ਦੇ ਐਕਸਟ੍ਰੈਡੀਸ਼ਨ ਦੇ ਪ੍ਰੋਸੈਸਸ ਚੱਲ ਰਹੇ ਆ ਸਾਰਿਆਂ ਦੇ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਮੈਰਿਜ ਫੰਕਸ਼ਨ ਦੇ ਵਿੱਚ ਗੋਲੀਆਂ ਚੱਲ ਜਾਂਦੀਆਂ ਨੇ? ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨਾ ਪੰਜਾਬ ਪੁਲਿਸ ਲਈ ਵੱਡੀ ਚੁਣੌਤੀ ਬਣਿਆ ਹੋਇਆ, ਖਾਸ ਕਰਕੇ ਤਦ ਜਦੋਂ ਗਨ ਕਲਚਰ ਜਿਹੜਾ ਉਹ ਹਾਵੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਪੈਸ਼ਲ ਡੀਜੀਪੀ ਸਾਹਿਬ ਅਰਪਿਤ ਸ਼ੁਕਲਾ ਜੀ ਸਾਡੇ ਨਾਲ ਨੇ, ਗੱਲਬਾਤ ਕਰਨਾ ਹੈ। ਸ਼ੁਕਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਗਨ ਕਲਚਰ ਹਾਵੀ ਹੋ ਰਿਹਾ ਹੈ, ਲਾਅ ਐਂਡ ਆਰਡਰ ਨੂੰ, ਸਿਚੁਏਸ਼ਨ ਨੂੰ ਮੇਨਟੇਨ ਕਰਨਾ ਪੁਲਿਸ ਲਈ ਵੱਡੀ ਚੁਣੌਤੀ ਦਾ ਸਬਬ ਬਣ ਗਿਆ?
ਗਨ ਕਲਚਰ ਪੰਜਾਬ ਦੇ ਵਿੱਚ ਅਨਫੋਰਚੂਨੇਟਲੀ ਜਦੋਂ ਦਾ ਸੋਸ਼ਲ ਮੀਡੀਆ ਆਇਆ ਹੈ, ਉਸ ਦੇ ਨਾਲ ਕਾਫੀ ਇਹਦੇ ਵਿੱਚ ਕਾਫੀ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਗਨ ਕਲਚਰ ਨੂੰ, ਹੇਟ ਸਪੀਚਸ ਨੂੰ ਸੋਸ਼ਲ ਮੀਡੀਆ ਤੇ ਪਾਇਆ ਜਾਵੇ ਤਾਂ ਕਿ ਮਾਹੌਲ ਖਰਾਬ ਕੀਤਾ ਜਾਵੇ। ਲੇਕਿਨ ਇਹਦੇ 'ਚ ਪੰਜਾਬ ਪੁਲਿਸ ਵੱਲੋਂ ਢੁਕਵੇਂ ਕਦਮ ਚੁੱਕੇ ਗਏ ਹਨ ਔਰ ਸਾਡੇ ਸੋਸ਼ਲ ਮੀਡੀਆ ਸੈਲਸ ਹੈਗੇ ਆ, I T cell ਹੈ, ਉਸ ਦੇ ਰਾਹੀਂ ਅਸੀਂ ਲਗਾਤਾਰ ਜਿਹੜੇ ਸਾਡੇ ਸੋਸ਼ਲ ਮੀਡੀਆ ਤੇ ਉੱਤੇ ਪੋਸਟਸ ਆਉਂਦੀਆਂ ਨੇ ਉਹਨਾਂ ਨੂੰ ਮੋਨੀਟਰ ਕਰਦੇ ਹਾਂ। ਔਰ ਪਿਛਲੇ ਦੋ ਸਾਲ ਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ ਕਿ ਹੇਟ ਸਪੀਚ ਦੇ ਚਾਲੀ ਮੁਕੱਦਮੇ ਦਰਜ ਕੀਤੇ ਜਾ ਚੁੱਕੇ ਆ। ਦੋ ਸੌ ਚੌਂਹਠ ਵਿਅਕਤੀਆਂ ਦੇ ਅਗੇਂਸਟ ਪਰਚੇ ਦਰਜ ਹੋਏ ਆ ਜਿਨ੍ਹਾਂ ਨੇ ਵੈਪਨ ਦਾ ਡਿਸਪਲੇ ਕੀਤਾ ਸੀਗਾ ਸੋਸ਼ਲ ਮੀਡੀਆ ਤੇ।
ਜੀ
ਇਸੇ ਤਰ੍ਹਾਂ ਛੇ ਹਜ਼ਾਰ ਨੌ ਸੌ ਚੁਹੱਤਰ ਲੋਕਾਂ ਦੇ ਆਰਮਸ ਲਾਇਸੈਂਸ ਜਿਹੜੇ ਹੈ ਉਹ ਕੈਂਸਲੇਸ਼ਨ ਲਈ ਮੂਵ ਕੀਤੇ ਗਏ ਹਨ ਜਿਨ੍ਹਾਂ ਨੇ ਆਪਣੇ ਆਰਮਸ ਦੀ ਦੁਰਵਰਤੋਂ ਕੀਤੀ ਸੀ।
ਜੀ।
So we are monitoring the social media ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਇਹ ਗਲੋਰੀ ਗਲੋਰੀਫਾਈ ਕਰਦੇ ਆ ਵੈਪਨਸ ਨੂੰ, ਇਹ ਬਿਲਕੁਲ ਰੋਕਿਆ ਜਾ ਸਕੇ।
ਲੇਕਿਨ ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਮੈਰਿਜ ਫੰਕਸ਼ਨ ਦੇ ਵਿੱਚ ਗੋਲੀਆਂ ਚੱਲ ਜਾਂਦੀਆਂ ਨੇ, ਬੰਦੂਕਾਂ ਲੈ ਕੇ ਉੱਥੇ ਐਂਟਰੀ ਹੁੰਦੇ ਨੇ, ਆਪਸ ਦੇ ਵਿੱਚ ਫਾਇਰਿੰਗ ਕਰਦੇ ਨੇ ਔਰ ਕਈ ਲੋਕ ਇੰਜਰਡ ਵੀ ਹੁੰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਹੋਣ ਤੇ ਫਿਰ ਕਾਨੂੰਨ ਵਿਵਸਥਾ ਤੇ ਜ਼ਰੂਰ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ?
ਦੇਖੋ, ਜਿਹੜਾ ਇਹ ਬਾਠ ਕੈਸਲ ਦਾ ਜਿਹੜਾ ਲੁਧਿਆਣੇ ਇਨਸੀਡੈਂਟ ਹੋਇਆ, ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਦੇ ਵਿੱਚ ਇੱਕ ਵਿਆਹ ਸਮਾਰੋਹ ਦੇ ਵਿੱਚ ਇਹ ਦੋ ਜਿਹੜੇ ਲੁਧਿਆਣੇ ਦੇ ਬਦਮਾਸ਼ ਸੀਗੇ, ਇੱਕ ਅੰਕੁਰ ਐਂਡ ਇੱਕ ਸ਼ੁਭਮ, ਇਹਨਾਂ ਨੂੰ ਇਨਵਾਈਟ ਕੀਤਾ ਗਿਆ ਸੀ ਔਰ ਇਹ ਉੱਥੇ ਜਾ ਕੇ ਆਪਸ 'ਚ ਉਲਝ ਪਏ ਔਰ ਇਹਨਾਂ ਕੋਲ ਵੈਪਨ ਸੀਗੇ ਔਰ ਇਹਨਾਂ ਨੇ ਫਾਇਰਿੰਗ ਕੀਤੀ, ਜਿਸ ਦੇ ਨਾਲ ਦੋ ਵਿਅਕਤੀਆਂ ਦੀ ਮੌਤ ਹੋ ਗਈ ਔਰ ਕੁਝ ਲੋਕ ਇੰਜਰਡ ਹੋਏ।
ਜੀ,
ਇਸ ਦੇ ਵਿੱਚ ਪੁਲਿਸ ਨੇ ਇਮੀਡੀਏਟ ਐਕਸ਼ਨ ਲੈਂਦਿਆਂ ਹੋਇਆ ਐਫ ਆਈ ਆਰ ਦਰਜ ਕੀਤੀ ਔਰ ਇਹਨਾਂ ਚੋਂ ਚਾਰ ਵਿਅਕਤੀ ਗ੍ਰਿਫਤਾਰ ਹੋ ਚੁੱਕੇ ਨੇ, ਵੈਪਨ ਵੀ ਰਿਕਵਰ ਹੋ ਚੁੱਕੇ ਨੇ ਔਰ ਬਾਕੀ ਸਾਡੀ ਟੀਮਸ ਇਹਨਾਂ ਨੂੰ ਫੜਨ ਲਈ ਲੱਗੀਆਂ ਹੋਈਆਂ।
ਜੀ
ਉਸੇ ਜਗ੍ਹਾ ਜਿਹੜੇ ਇਹਨਾਂ ਦੇ ਐਸੋਸੀਏਟ ਸੀਗੇ, ਉਹਨਾਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਗਿਆ ਔਰ ਐਕਸ਼ਨ ਲਿਆ ਜਾ ਰਿਹਾ ਹੈ। ਨਾਲ ਦੀ ਨਾਲ ਜਿਹੜੇ ਮੈਨੇਜਮੈਂਟ ਔਰ ਪ੍ਰੋਪਰਾਈਟਰ ਹੈ ਇਸ ਮੈਰਿਜ ਪੈਲੇਸ ਦਾ, ਉਹਨਾਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਹੈ, ਕਿਉਂਕਿ ਪੰਜਾਬ ਵੱਲੋਂ ਧਾਰਾ ਇੱਕ ਸੌ ਚੁਤਾਲੀ ਦੇ ਆਰਡਰਸ ਸਾਰੇ ਪੰਜਾਬ ਦੇ ਵਿੱਚ ਲਾਗੂ ਹਨ ਕਿ ਜਿੰਨੇ ਵੀ ਮੈਰਿਜ ਪੈਲੇਸਿਸ ਨੇ, ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਉਹਨਾਂ ਮੈਰਿਜ ਪੈਲੇਸਿਸ ਦੀ ਹੋਏਗੀ।
ਜੀ, ਜੀ,
ਇਹ ਉਹ ਇਨਸ਼ੋਰ ਕਰਨਗੇ ਕਿ ਕੋਈ ਵੀ ਫੰਕਸ਼ਨ ਦੇ ਵਿੱਚ ਕੋਈ ਵਿਅਕਤੀ ਜਿਹੜਾ ਕੋਈ ਵੈਪਨ ਲੈ ਕੇ ਨਾ ਆਵੇ ਔਰ ਜੇ ਕਿਸੇ ਕੋਲ ਹੈ ਤੇ ਉਸ ਨੂੰ ਡਿਸਪਲੇ ਨਾ ਕੀਤਾ ਜਾਵੇ, ਵੈਪਨ ਦਾ ਜਿਹੜਾ ਯੂਜ਼ ਜਾਂ ਸੈਲੀਬ੍ਰੇਟਰੀ ਫਾਇਰਿੰਗ ਨਾ ਕੀਤੀ ਜਾਵੇ।
ਜੀ, ਜੀ।
ਸੋ ਇਸ ਗੱਲ ਨੂੰ ਯਕੀਨੀ ਬਣਾਉਣ ਦੀ ਜ਼ਿੰਮੇਵਾਰੀ ਮੈਰਿਜ ਪੈਲੇਸ ਓਨਰਸ ਦੀ ਹੈ। ਸੋ ਅਸੀਂ ਸਖਤ ਕਾਰਵਾਈਆਂ ਕਰ ਰਹੇ ਹਾਂ ਤਾਂ ਕਿ ਅਸੀਂ ਇਨਸ਼ੋਰ ਕਰ ਸਕੀਏ ਕਿ ਇਹ ਜਿਹੜੇ ਮੈਰਿਜ ਪੈਲੇਸਿਸ ਜਾਂ ਇਸ ਤਰ੍ਹਾਂ ਦੇ ਜਿੱਥੇ ਇਕੱਠ ਹੁੰਦੇ ਆ, ਕੋਈ ਮਿਸਯੂਜ਼ ਨਾ ਹੋਵੇ ਵੈਪਨਸ ਦਾ।
ਸਰ, ਕਲੀਅਰ ਹੋ ਪਾਇਆ ਕਿੱਥੇ ਕਿੱਥੋਂ ਇਹਨਾਂ ਨੂੰ ਵੈਪਨਸ ਜਿਹੜੇ ਨੇ ਉਹ ਪ੍ਰੋਵਾਈਡ ਹੋਏ ਸੀ? ਵੈਪਨ ਦੀ ਪਹੁੰਚ ਇਹਨਾਂ ਤੱਕ ਕਿਸ ਤਰ੍ਹਾਂ ਹੋ ਰਹੀ ਹੈ? ਕਿਉਂਕਿ ਅਮੂਮਨ ਆਮ ਜਿਹਾ ਹੋ ਗਿਆ।
ਦੇਖੋ ਦੇਖੋ ਮੈਂ ਵੈਪਨਸ ਦੀ ਜੇ ਗੱਲ ਕਰਾਂ, ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਨਾਲ ਸਾਡਾ ਪਾਕਿਸਤਾਨ ਲੱਗਦਾ ਹੈ।
ਜੀ।
ਆਈਐਸਆਈ ਦੀ ਲਗਾਤਾਰ ਕੋਸ਼ਿਸ਼ ਹੈ ਕਿ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾਣ ਔਰ ਸਾਡੇ ਜਿਹੜੇ ਬਾਰਡਰ ਹੈ, ਜੇ ਤੁਹਾਨੂੰ ਹਿਸਟੋਰੀਕਲੀ ਦੇਖੋ ਤਾਂ ਸੱਤਰ ਦੇ ਦਸ਼ਕ ਵਿੱਚ ਪਹਿਲਾਂ ਸੋਨਾ ਸਮਗਲ ਹੁੰਦਾ ਸੀ, ਅੱਸੀ ਔਰ ਉਸ ਦੇ ਬਾਅਦ ਫਿਰ ਵੈਪਨ ਸਮਗਲਿੰਗ ਹੋਣੇ ਸ਼ੁਰੂ ਹੋਏ, ਫਿਰ ਪਿਛਲੇ ਦਸ ਸਾਲਾਂ ਤੋਂ ਡਰੱਗਸ ਉਹਨਾਂ ਨੇ ਭੇਜਣੇ ਸ਼ੁਰੂ ਕੀਤੇ ਔਰ ਜਿਹੜਾ ਰੀਸੈਂਟ ਟ੍ਰੈਂਡ ਹੈ ਕਿ ਡਰੱਗਸ ਦੇ ਜਿਹੜੇ ਸਮਗਲਰਸ ਹੈ, ਉਹਨਾਂ ਦੇ ਨਾਲ ਨਾਲ ਜਿਹੜੇ ਸਾਡੇ ਟੈਰਰਿਸਟ ਔਰ ਦੂਸਰੇ ਆਰਗੇਨਾਈਜੇਸ਼ਨਸ ਹੈ, ਉਹ ਵੈਪਨ ਵੀ ਸਮਗਲਿੰਗ ਕਰ ਰਹੇ।
ਜੀ, ਜੀ,
ਜੇ ਮੈਂ ਇਕੱਲੇ ਬਾਰਡਰਸ ਦੀ ਬਾਰਡਰ ਦੀ ਗੱਲ ਕਰਾਂ ਤਾਂ ਸਿਰਫ ਇਸ ਸਾਲ ਦੇ ਵਿੱਚ ਅਸੀਂ ਸੋਲਾਂ ਮੋਡਿਊਲ ਬਾਰਡਰ ਤੇ ਬਰਸਟ ਕੀਤੇ ਹੈ, ਇੱਕ ਸੌ ਛੱਬੀ ਟੈਰਰਿਸਟ ਔਰ ਰੈਡੀਕਲਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਨੌ A K ਸੰਤਾਲੀ, M P nine ਵਰਗੇ ਸੋਫਿਸਟੀਕੇਟਡ ਵੈਪਨਸ ਰਿਕਵਰ ਕੀਤੇ ਹੈ, ਇੱਕ ਸੌ ਅੱਸੀ ਰਿਵਾਲਵਰ ਔਰ ਪਿਸਟਲਸ ਜਿਹੜੇ ਫੋਰਨ ਮੇਡ ਹੈਗੇ ਆ, ਉਹ ਰਿਕਵਰ ਕੀਤੇ ਆ।
ਜੀ,
ਇਸ ਤੋਂ ਇਲਾਵਾ R D X, hand grenades, detonators, explosives ਕਾਫੀ ਮਾਤਰਾ ਦੇ ਵਿੱਚ ਅਸੀਂ ਰਿਕਵਰ ਕੀਤਾ ਹੈ। ਸੋ ਅਸੀਂ ਬਾਰਡਰ ਤੇ ਫੋਕਸ ਕਰ ਰਹੇ ਹਾਂ, ਜਿੱਥੇ ਅ, ਸਾਡੀ first line of defence B S F ਹੈ।
ਜੀ।
ਪੰਜਾਬ ਪੁਲਿਸ ਵੱਲੋਂ ਇੱਕ ਸੈਕੰਡ ਲਾਈਨ ਆਫ ਡਿਫੈਂਸ ਸ਼ੁਰੂ ਕੀਤੀ ਹੈ। ਪੰਜਾਬ ਪੁਲਿਸ ਅ, ਪੰਜਾਬ ਸਰਕਾਰ ਵੱਲੋਂ ਚਾਲੀ ਕਰੋੜ ਰੁਪਈਆ ਦਿੱਤਾ ਗਿਆ ਹੈ ਤਾਂ ਕਿ ਅਸੀਂ ਸੀਸੀਟੀਵੀ ਕੈਮਰਾਜ਼ ਲਗਾਈਏ ਜਿਹੜੇ ਸਾਡੇ ਛੇ ਸੌ ਛੱਤੀ ਸੈਂਸਿਟਿਵ ਲੋਕੇਸ਼ਨਸ ਹੈ, ਰਾਈਟ ਫਰੋਮ ਫਾਜ਼ਿਲਕਾ ਟੂ ਪਠਾਨਕੋਟ।
ਜੀ।
ਉਸ ਦੇ ਨਾਲ ਨਾਲ ਹੁਣ ਐਂਟੀ ਡਰੋਨ ਸਿਸਟਮਸ ਵੀ ਅਸੀਂ ਡਿਪਲੋਏ ਕੀਤੇ ਆ ਤਾਂ ਕਿ ਜਿਹੜੇ ਡਰੋਨਸ ਆ ਰਹੇ ਆ, ਉਹਨਾਂ ਦੀ ਪਛਾਣ ਹੋ ਸਕੇ ਔਰ ਉਹਨਾਂ ਨੂੰ ਅਸੀਂ ਨਿਊਟਰਲਾਈਜ਼ ਕਰ ਸਕੀਏ।
ਜੀ।
ਸੋ ਇਹ ਸਾਰੇ ਅ, ਅ, ਅਸੀਂ ਕਦਮ ਚੁੱਕ ਰਹੇ ਹਾਂ and we are also in touch with central agencies. ਸਾਡੀ ਸਟੇਟ ਦੀ ਜਿਹੜੀ ਏਜੰਸੀਜ਼ ਹੈ, ਅਸੀਂ ਪੂਰੇ ਅਲਰਟ ਤੇ ਹੈਗੇ ਹਾਂ ਤਾਂ ਕਿ ਇਹ ਜਿਹੜੀ ਵੈਪਨ ਦੀ ਸਮਗਲਿੰਗ ਬਾਹਰ ਤੋਂ ਹੈ, ਉਸ ਨੂੰ ਵੀ ਰੋਕਿਆ ਜਾਵੇ ਔਰ ਹਿੰਟਰਲੈਂਡ ਤੋਂ ਜਿਹੜੇ ਵੈਪਨਸ ਆ ਰਹੇ ਆ ਦੂਸਰੀ ਸਟੇਟਾਂ ਤੋਂ, ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਵੀ ਸਮਗਲਿੰਗ ਬੰਦ ਹੋ ਸਕੇ।
ਜੀ। ਲੇ- ਲੇਕਿਨ ਸਰ, ਟਾਰਗੇਟ ਕਿਲਿੰਗ ਦਾ ਸਿਲਸਿਲਾ ਨਹੀਂ ਰੁਕਣ ਦਾ ਨਾਂ ਲੈ ਰਿਹਾ। ਅਸੀਂ ਲਾਸਟ ਗਵਰਨਮੈਂਟ ਦੇ ਟਾਈਮ ਤੇ ਵੀ ਵੇਖਿਆ ਸੀ ਕਿ ਕਈ ਟਾਰਗੇਟ ਕਿਲਿੰਗਸ ਹੋਈਆਂ ਸੀ। ਇਸ ਗਵਰਨਮੈਂਟ ਦੇ ਵਿੱਚ ਵੀ ਅ, ਜਿਹੜਾ ਤਿੰਨ ਸਾਲ ਰਿਹਾ, ਇਸ ਦੇ ਵਿੱਚ ਵੀ ਟਾਰਗੇਟ ਕਿਲਿੰਗ ਕਈ ਹੋਈਆਂ ਨੇ। ਇਹਨਾਂ ਦਾ ਕੀ ਅ, ਕਾਰਨ ਤੁਸੀਂ ਮੰਨਦੇ ਹੋ? ਔਰ ਜਿਸ ਢੰਗ ਦੇ ਨਾਲ ਹੈਂਡ ਗ੍ਰੇਨੇਡ ਇਸ ਤਰ੍ਹਾਂ ਦੇ ਅ, ਜਿਹੜੇ ਅ, ਆ ਚੁੱਕੇ ਆ ਆਰੋਪੀਆਂ ਦੇ ਕੋਲ, ਗ੍ਰੇਨੇਡ ਦਾ ਯੂਜ਼ ਕਰ ਰਹੇ ਨੇ, ਬਾਈਕ ਤੇ ਜਾਂਦੇ ਜਾਂਦੇ ਗ੍ਰੇਨੇਡ ਸੁੱਟ ਜਾਂਦੇ ਨੇ, ਧਮਾਕਾ ਹੋ ਜਾਂਦਾ ਹੈ, ਆਈਈਡੀ, ਟਿਫਨ ਬੰਬ, ਇਸ ਤਰ੍ਹਾਂ ਦੀ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ ਤੇ ਔਰ ਥਾਣਿਆਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਹੈ, ਯਾਨੀ ਥਾਣਿਆਂ ਨੂੰ ਵੀ ਅ, ਥਾਣੇ ਵੀ ਕਹਿ ਸਕਦੇ ਹਾਂ ਮਹਿਫੂਜ਼ ਨਜ਼ਰ ਨਹੀਂ ਆ ਰਹੇ। ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਸਿਚੁਏਸ਼ਨ ਨੂੰ, ਕਿੱਥੇ ਜਾ ਰਿਹਾ ਪੰਜਾਬ?
ਨਹੀਂ, ਪੰਜਾਬ ਦੇ ਵਿੱਚ ਜੇ ਤੁਸੀਂ ਇੱਕ ਪਾਸੇ ਇਹ ਗੱਲਾਂ ਕਰ ਰਹੇ ਹੋ, ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਦੀ ਇੱਕ ਡਿਸਐਡਵਾਂਟੇਜ ਹੈ that it is a border state.
ਜੀ।
ਦੂਸਰੇ ਮੁਲਕ ਦੀ ਏਜੰਸੀਜ਼ ਦੀ ਕੋਸ਼ਿਸ਼ ਹੈ ਕਿ ਉਹ ਸਾਡੇ ਸਟੇਟ ਦੇ ਵਿੱਚ ਔਰ ਮੁਲਕ ਦੇ ਵਿੱਚ ਅ, ਇਸ ਤਰ੍ਹਾਂ ਦੀ ਘਟਨਾਵਾਂ ਨੂੰ ਸਰੰਜਾਮ ਦੇਣ। ਨਾਲ ਦੀ ਨਾਲ ਜਿਹੜੇ ਸਾਡੇ ਰਿਜ਼ਲਟਸ ਹੈ, ਉਹ ਵੀ ਤੁਸੀਂ ਜੇ ਐਨਾਲਾਈਜ਼ ਕਰੋ, we have got huge success. ਸਾਡਾ ਜਿਹੜਾ ਇਹਨਾਂ ਸਾਰੇ ਇਨਸੀਡੈਂਟਸ ਦਾ ਟਰੇਸ ਪਰਸੈਂਟੇਜ ਹੈ ਜਾਂ ਜਿਹੜੀ ਅ, ਅਸੀਂ ਇਹਨਾਂ ਨੂੰ ਕ੍ਰੈਕ ਕਰ ਕੀਤਾ ਹੈ, ਉਹ ਨੱਬੇ ਪਰਸੈਂਟ ਤੋਂ ਉੱਤੇ ਕੇਸਿਸ ਨੂੰ ਅਸੀਂ ਕ੍ਰੈਕ ਕੀਤਾ ਹੈ।
ਜੀ।
ਜਿੰਨੇ ਭਾਵੇਂ ਉਹ ਹੈਂਡ ਗ੍ਰੇਨੇਡ ਥਰੋਇੰਗ ਹੋਵੇ, ਭਾਵੇਂ ਅ, ਹੋਰ ਐਕਸਪਲੋਸਿਵ ਦੀ ਹੋਵੇ, almost all the cases have been cleared. ਇਸੇ ਤਰ੍ਹਾਂ ਜਿਹੜੀ ਟਾਰਗੇਟ ਕਿਲਿੰਗਸ ਦੀ ਤੁਸੀਂ ਗੱਲ ਕਰਦੇ ਹੋ, ਨੱਬੇ ਪਰਸੈਂਟ ਤੋਂ ਉੱਤੇ ਕੇਸਿਸ ਦੇ ਵਿੱਚ ਮੁਲਜ਼ਮ ਫੜੇ ਜਾ ਚੁੱਕੇ ਹੈ ਜਾਂ ਐਨਕਾਊਂਟਰ ਦੇ ਵਿੱਚ ਸ਼ਾਮਿਲ ਹੋਏ, ਜਿਸ ਤਰ੍ਹਾਂ ਵੀ, but Punjab Police is actively following all these things.
ਜੀ।
ਅਨਫੋਰਚੂਨੇਟ ਗੱਲ ਇਹ ਇੱਕ ਇੱਕ ਹੋਰ ਹੈ ਕਿ ਸਾਡੇ ਗੈਂਗਸਟਰਸ ਬਾਹਰ ਬੈਠੇ ਆ, ਜਿਹੜੇ ਬਾਹਰੋਂ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਵੀ ਪੀ ਐਨ ਯੂਜ਼ ਕਰਕੇ ਫੁੱਟ ਸੋਲਜਰਸ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਸਾਡੇ ਸੂਬੇ ਦੇ ਵੀ ਹੈ, ਨਾਲ ਦੇ ਸੂਬੇ ਤੋਂ ਵੀ ਅ, ਮੁੰਡੇ ਮੰਗਾਏ ਜਾਂਦੇ ਆ ਜਿਹੜੇ ਛੋਟੀ ਉਮਰ ਦੇ ਹੈ, ਉਹਨਾਂ ਨੂੰ ਬ੍ਰੇਨ ਵਾਸ਼ ਕਰਕੇ ਇਸ ਪਾਸੇ ਨੂੰ ਲਾਇਆ ਜਾਂਦਾ ਹੈ।
ਜੀ।
So we we are cognizant of all these facts ਔਰ ਸਾਡੇ ਵੱਲੋਂ ਅ, ਪੁਖਤਾ ਆਪਰੇਸ਼ਨਲ ਪਲਾਨ ਹੈਗੇ ਆ ਜਿ- ਜਿਸ ਨੂੰ ਅਸੀਂ ਫੋਲੋ ਕਰ ਰਹੇ।
ਅੱਜ ਕੱਲ੍ਹ ਐਨਕਾਊਂਟਰ ਬਹੁਤ ਵੇਖਣ ਨੂੰ ਮਿਲ ਰਹੇ ਹੈ।
ਐਨਕਾਊਂਟਰਸ ਦਾ ਤਾਂ ਦੇਖੋ, ਪੁਲਿਸ is active ਔਰ ਜਿਹੜਾ ਕੋਈ ਵਿਅਕਤੀ ਪੁਲਿਸ ਤੇ ਫਾਇਰਿੰਗ ਕਰੇਗਾ ਤਾਂ ਪੁਲਿਸ ਦਾ ਫਰਜ਼ ਹੈ ਕਿ ਆਪਣੀ ਸੈਲਫ ਡਿਫੈਂਸ ਦੇ ਵਿੱਚ ਆਪਣੇ ਆਪ ਨੂੰ ਸੇਵ ਕਰੇ ਔਰ ਇਹ ਦਰਸਾਉਂਦਾ ਹੈ ਕਿ ਪੁਲਿਸ ਕਿੰਨੀ ਐਕਟਿਵ ਹੈ, ਕਿੰਨੀ ਐਕਟਿਵਲੀ ਅਸੀਂ ਚੇਜ਼ ਕਰ ਰਹੇ ਹਾਂ ਲੋਕਾਂ ਨੂੰ।
ਜੀ, ਲੇਕਿਨ ਇਹ ਚੀਜ਼ ਵੀ ਆਉਂਦੀ ਹੈ ਕਿ ਜਿਹੜੇ ਇਹ ਗੈਂਗਸਟਰ ਨੇ ਲਗਾਤਾਰ ਆਪਣਾ ਨੈਟਵਰਕ ਚਲਾ ਰਹੇ ਨੇ, ਚਾਹੇ ਉਸ ਦੇ ਵਿੱਚ ਅਸੀਂ ਫਿਰੌਤੀ ਮੰਗਣ ਦੀ ਗੱਲ ਕਰੀਏ ਜਾਂ ਹੋਰ ਇਹਨਾਂ ਦੀ ਜਿਹੜੀ ਕ੍ਰਿਮੀਨਲ ਐਕਟੀਵਿਟੀਜ਼ ਨੇ, ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਦੂਜੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਕੁਛ ਇੱਕ, ਲੇਕਿਨ ਉੱਥੋਂ ਵੀ ਇਹਨਾਂ ਦਾ ਨੈਟਵਰਕ ਲਗਾਤਾਰ ਚੱਲ ਰਿਹਾ।
ਮੈਂ ਉਹੀ ਦੱਸ ਰਿਹਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਵੀ ਪੀ ਐਨ ਨੈਟਵਰਕਸ ਹੈਗੇ ਆ ਔਰ ਇਹ ਜਿਹੜੇ ਸਾਡੇ ਭੋਲੇ ਭਾਲੇ ਬੱਚੇ ਹੈ, ਇਹਨਾਂ ਨੂੰ ਵਰਗਲਾ ਕੇ ਗਲਤ ਪਾਸੇ ਨੂੰ ਤੋਰਦੇ ਨੇ ਔਰ ਇਹਨਾਂ ਦੇ ਖਿਲਾਫ ਵੀ ਅਸੀਂ ਇੰਟਰਪੋਲ ਰਾਹੀਂ ਔਰ ਗਵਰਨਮੈਂਟ ਆਫ ਇੰਡੀਆ ਰਾਹੀਂ ਇਹਨਾਂ ਦੇ ਐਕਸਟ੍ਰੈਡੀਸ਼ਨ ਦੇ ਪ੍ਰੋਸੈਸਸ ਚੱਲ ਰਹੇ ਆ ਸਾਰਿਆਂ ਦੇ ਔਰ ਮੈਨੂੰ ਉਮੀਦ ਹੈ ਕਿ ਛੇਤੀ ਸਾਨੂੰ ਇਹਦੇ ਵਿੱਚ ਵੀ ਕਾਮਯਾਬੀਆਂ ਮਿਲਣਗੀਆਂ।
ਆ ਸਕਦੇ ਹੈ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਕੁਝ ਗੈਂਗਸਟਰ ਬੈਠੇ ਨੇ ਕਸਟਡੀ।
ਮੈਂ ਤੁਹਾਨੂੰ ਦੱਸਿਆ ਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਐਕਸਟ੍ਰੈਡੀਸ਼ਨ ਦਾ ਅਪਲਾਈ ਕੀਤਾ ਹੋਇਆ ਔਰ ਉਹਨਾਂ ਦੇ ਸਾਰੇ ਕੇਸ ਚੱਲ ਰਹੇ।
ਹੂੰ ਬਿਲਕੁਲ, ਯਾਨੀ ਸਿੱਧੇ ਤੌਰ ਤੇ ਪੁਲਿਸ ਜਿਹੜੀ ਹੈ ਉਹ ਐਕਸ਼ਨ ਮੋਡ ਦੇ ਵਿੱਚ ਹੈ, ਐਨਕਾਊਂਟਰ ਵੀ ਹੋ ਰਹੇ ਨੇ, ਸਖਤ ਕਾਰਵਾਈਆਂ ਵੀ ਹੋ ਰਹੀਆਂ ਨੇ, ਕਈ ਆਪਰੇਸ਼ਨ ਵੀ ਚੱਲ ਰਹੇ ਨੇ ਤਾਂ ਕਿ ਪੰਜਾਬ ਨੂੰ ਮਹਿਫੂਜ਼ ਰੱਖਿਆ ਜਾ ਸਕੇ। ਫਿਲਹਾਲ ਜਿਸ ਢੰਗ ਦੇ ਨਾਲ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ, ਵੇਖਣ ਵਾਲੀ ਗੱਲ ਰਹੇਗੀ ਆਉਣ ਵਾਲੇ ਸਮਾਂ ਦੇ ਵਿੱਚ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਗੈਂਗਸਟਰ ਨੇ ਉਹਨਾਂ ਨੂੰ ਕਦੋਂ ਪੰਜਾਬ ਦੇ ਵਿੱਚ ਲਿਆ ਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।